ਸੱਚ ਹੁਕਮ ਤੁਮਾਰਾ ਤਖਤ ਨਿਵਾਸੀ।
ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ, ਸੁਯੰਭਵ ਸੁਭ ਸਰਬਦਾ ਸਰਬ ਜੁਗਤੇ, ਦੁਕਾਲਮ ਪਰਨਾਸ਼ੀ ਦਿਆਲਮ ਸਰੂਪੇ, ਸਦਾ ਅੰਗ ਸੰਗੇ ਅਭੰਗਮ ਪੈਪੂਤੇ।
ਨਿਵਾਸੀ, ਆਵੇ ਨਾ ਜਾਏ ਮੇਰਾ।
ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸੰਗਤ ਜੀ, ਇੰਦਰਜੀਤ ਦੀ ਪਿਆਰ ਭਰੀ Sat Sri Akal. ਗੁਰਮਤਿ ਵਿੱਚ ਜਿਸ ਤਰ੍ਹਾਂ ਨਾਮ, ਬਾਣੀ, ਸਿਮਰਨ, ਸੇਵਾ ਅਤੇ ਸਤਸੰਗ ਦਾ ਮਹੱਤਵ ਹੈ, ਇਸੇ ਤਰ੍ਹਾਂ ਹੀ ਗੁਰੂ ਇਤਿਹਾਸ ਨਾਲ ਸੰਬੰਧਿਤ ਗੁਰੂ ਧਾਮ ਅਤੇ ਗੁਰੂ ਧਾਮਾਂ ਦੀ ਯਾਤਰਾ ਦੀ ਵੀ ਇੱਕ ਆਪਣੀ ਵਿਲੱਖਣ ਮਹਿਮਾ ਹੈ। ਗੁਰੂ ਸਾਹਿਬਾਨ ਨੇ ਜਿੱਥੇ-ਜਿੱਥੇ ਆਪਣੇ ਮੁਬਾਰਕ ਚਰਨ ਪਾਏ, ਉਹ ਜੰਗਲ, ਉਜਾੜ, ਬਿਆਬਾਨ ਵੀ ਪਵਿੱਤਰ ਅਤੇ ਸ਼ੋਭਨੀਕ ਹੋ ਗਏ। ਸਿੱਖ ਜਗਤ ਨੇ ਉਹਨਾਂ ਥਾਵਾਂ ਨੂੰ ਸੁੰਦਰ ਗੁਰਧਾਮਾਂ ਵਿੱਚ ਤਬਦੀਲ ਕਰ ਦਿੱਤਾ ਅਤੇ ਉੱਥੇ ਸਤਸੰਗ, ਨਾਮ ਬਾਣੀ, ਸ਼ਬਦ ਕੀਰਤਨ ਦੇ ਪ੍ਰਵਾਹ ਚਲਾ ਦਿੱਤੇ। ਜਿੱਥੇ ਜਾਂਦੇ ਹਰ ਗੁਰਸਿੱਖ ਆਪਣੇ ਸ਼ਰਧਾ ਅਤੇ ਪਿਆਰ ਭਰੇ ਹਿਰਦੇ ਨਾਲ ਮਸਤਕ ਝੁਕਾ ਕੇ ਗੁਰੂ ਚਰਨ ਦੀ ਛੋਹ ਪ੍ਰਾਪਤ, ਧੂੜੀ ਨੂੰ ਮਸਤਕ ਤੇ ਲਾ ਕੇ ਸਤਸੰਗ, ਨਾਮ ਬਾਣੀ, ਕੀਰਤਨ ਤੇ ਅੰਮ੍ਰਿਤ ਪ੍ਰਵਾਹ ਵਿੱਚ ਮਨ ਦੀਆਂ ਟੁੱਬੀਆਂ ਲਾ ਕੇ ਇਸ਼ਨਾਨ ਕਰਦਾ ਹੈ ਅਤੇ ਲੋਕ ਪਰਲੋਕ ਸੁਹੇਲਾ ਕਰਦਾ ਹੈ।
ਤਖਤ ਨਿਵਾਸੀ, ਆਵੇ ਨਾ ਜਾਏ ਮੇਰਾ।
ਇਸ ਪਾਵਨ ਪਵਿੱਤਰ ਅਸਥਾਨ ਤੇ ਦਸਵੇਂ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਹਾਰਾਜ ਨੇ ਦੇਹਧਾਰੀ ਗੁਰੂਆਂ ਦੀ ਪਰੰਪਰਾ ਨੂੰ ਸਮਾਪਤ ਕਰਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਅਤੇ ਸਮੂਹ ਖਾਲਸਾ ਨੂੰ ਪੰਥ ਨੂੰ ਆਦੇਸ਼ ਜਾਰੀ ਕੀਤਾ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇਣ ਦੇ ਕੁਝ ਦਿਨਾਂ ਬਾਅਦ ਇਸ ਪਾਵਨ ਅਸਥਾਨ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਆਪਣੀ ਮਾਤ ਲੋਕ ਦੀ ਯਾਤਰਾ ਪੂਰਨ ਕਰਕੇ ਸੱਚਖੰਡ ਗਮਨ ਕੀਤਾ।
ਦਾਸ ਹਮ ਦੀਨਾ,
ਸੰਖੇਪ ਜੀਵਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਅਵਤਾਰ ਧਾਰਿਆ ਪੋਹ ਸੁਦੀ ਸੱਤ ਸੰਪਤ ਸਤਰਾਂ ਸੌ ਤੇਈ ਈਸਵੀ, ਬਾਈ ਦਸੰਬਰ ਸੰਨ ਸੋਲਾਂ ਸੌ ਛਿਆਹਠ ਈਸਵੀ। ਜਨਮ ਸਥਾਨ ਸ੍ਰੀ ਪਟਨਾ ਸਾਹਿਬ, ਬਿਹਾਰ। ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ, ਮਾਤਾ ਗੁਜਰੀ ਜੀ। ਗੁਰੂ ਗੱਦੀ ਮਗਰ ਬਾਰਾਂ ਸੰਮਤ ਸਤਰਾਂ ਸੌ ਬੱਤੀ ਈਸਵੀ, ਗਿਆਰਾਂ ਨਵੰਬਰ ਸੋਲਾਂ ਸੌ ਪਚਾਨਵੇਂ ਈਸਵੀ।
ਆਵੇ ਨਾ ਜਾਏ ਮੇਰਾ ਪ੍ਰਭ
ਸੰਤਾਨ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ। ਅੱਠ ਪੋਹ ਸੰਮਤ ਸਤਰਾਂ ਸੌ ਇਕਾਹਠ ਨੂੰ ਬੜੀ ਵੀਰਤਾ ਨਾਲ ਲੜਦੇ ਹੋਏ ਚਮਕੌਰ ਸਾਹਿਬ ਦੇ ਜੰਗ ਵਿੱਚ ਸ਼ਹੀਦ ਪਾ ਗਏ। ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਤੇਰਾਂ ਪੋਹ ਸੰਮਤ ਸਤਰਾਂ ਸੌ ਇਕਾਹਠ ਨੂੰ ਵਜ਼ੀਰ ਖਾਂ ਸੂਬਾ ਸਰਹੰਦ ਦੇ ਹੁਕਮ ਨਾਲ ਫਤਿਹਗੜ੍ਹ ਸਾਹਿਬ ਸਰਹੰਦ ਵਿਖੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ ਗਏ। ਬਾਣੀ ਰਚਨਾ ਪੰਜਾਬੀ, ਹਿੰਦੀ, ਬ੍ਰਿਜ, ਸੰਸਕ੍ਰਿਤ, ਅਰਬੀ ਅਤੇ ਫਾਰਸੀ ਭਾਸ਼ਾਵਾਂ ਵਿੱਚ ਆਪ ਜੀ ਨੇ ਅਥਾਹ ਬਾਣੀ ਰਚੀ, ਜੋ ਕਿ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਅਤੇ ਸਰਬ ਲੋਕ ਗ੍ਰੰਥ ਵਿੱਚ ਦਰਜ ਮਿਲਦੀ ਹੈ। ਖਾਲਸਾ ਸਾਜਿਆ ਇੱਕ ਵਿਸਾਖ ਸੰਪਤ ਸਤਾਰਾਂ ਸੌ ਛਪਨ ਈਸਵੀ, ਤੀਹ ਮਾਰਚ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਵਿਖੇ। ਮੁੱਖ ਯੁੱਧ ਭੰਗਾਲੀ, ਅਨੰਦਪੁਰ ਸਾਹਿਬ, ਚਮਕੌਰ ਸਾਹਿਬ ਦੇ ਮੁਕਤਸਰ ਸਾਹਿਬ ਦੇ ਮੁੱਖ ਯੁੱਧ ਗੁਰੂ ਸਾਹਿਬ ਨੇ ਕੀਤੇ ਔਰ ਜਿੱਤੇ। ਗੁਲ ਖਾਂ ਔਰ ਜਮਸ਼ੇਰ ਖਾਨ ਦੋਵੇਂ ਪਠਾਨ ਗੁਰੂ ਜੀ ਦਾ ਪਤਾ ਪੁੱਛਦੇ ਪੁੱਛਦੇ Nanded ਪਹੁੰਚ ਗਏ ਅਤੇ ਸਵੇਰੇ ਸ਼ਾਮ ਦੀਵਾਨ ਦੀ ਹਾਜ਼ਰੀ ਭਰਨ ਲੱਗੇ। ਨਾਲ ਹੀ ਨਾਲ ਚਿਰ ਉਡੀਕ ਖੂਨੀ ਸਾਜ਼ਿਸ਼ ਦੀ ਪੂਰਤੀ ਲਈ ਵੀ ਮੌਕੇ ਦੀ ਮੇਲ ਦਾ ਇੰਤਜ਼ਾਰ ਕਰਨ ਲੱਗੇ। ਇੱਕ ਦਿਨ ਸ਼ਾਮ ਦੇ ਦੀਵਾਨ ਮਗਰੋਂ ਜਦੋਂ ਗੁਰੂ ਜੀ ਆਰਾਮ ਕਰ ਰਹੇ ਸਨ, ਗੁਲ ਖਾਨ ਨੇ ਖੰਜਰ ਨਾਲ ਹਮਲਾ ਕਰ ਦਿੱਤਾ। ਗੁਰੂ ਸਾਹਿਬ ਨੇ ਜਵਾਬੀ ਹਮਲਾ ਕਰਕੇ ਗੁਲ ਖਾਨ ਨੂੰ ਥਾਏਂ ਚਿੱਤ ਕਰ ਦਿੱਤਾ ਅਤੇ ਦੂਸਰਾ ਪਠਾਨ ਸਾਥੀ ਵੀ ਸਿੰਘਾਂ ਹੱਥੋਂ ਮਾਰ ਮੁਕਾਇਆ ਗਿਆ। ਉਸ ਸਮੇਂ ਸ਼ਹਿਰ ਦੇ ਸਿਆਣੇ ਜੱਰਾਹ ਬੁਲਾਏ ਗਏ, ਜਿਨ੍ਹਾਂ ਨੇ ਜ਼ਖਮ ਸਾਫ਼ ਕਰਕੇ ਟਾਂਕੇ ਲਗਾ ਦਿੱਤੇ। ਬਾਦਸ਼ਾਹ ਨੇ ਵੀ ਅੰਗਰੇਜ਼ ਜੱਰਾਹ ਕਾਲ ਮਸੀਹ ਅਤੇ ਸ਼ਾਹੀ ਹਕੀਮ ਵਿਸ਼ੇਸ਼ ਤੌਰ 'ਤੇ ਜ਼ਖਮ ਸੂਣ ਅਤੇ ਮਲ੍ਹਮ ਪੱਟੀ ਆਦਿ ਕਰਨ ਲਈ ਭੇਜੇ।
ਧਿਆਨ ਸਿੰਘ ਦੀ ਲਿਖਤ ਦਸਮ ਪਾਤਸ਼ਾਹ ਦਾ ਕੌਤਕ ਅਨੁਸਾਰ ਦਸ ਮੋਹਰਾਂ ਰੋਜ਼ ਦੋਨਾਂ ਜਿਰਾਹਾਂ ਨੂੰ ਦਿੰਦੇ। ਕਾਲ ਮਸੀਹ ਨਾਮ ਦਾ ਅੰਗਰੇਜ਼ ਸੀ, ਉਸ ਨੇ ਅਗਲੇ ਤਰੋਪੇ ਖੋਲ੍ਹ ਕੇ ਫੇਰ ਜ਼ਖਮ ਸੀਤਾ, ਮਲ੍ਹਮ ਪੱਟੀ ਕੀਤੀ। ਕੁਝ ਹੀ ਦਿਨਾਂ ਵਿੱਚ ਜ਼ਖਮ ਭਰ ਗਏ ਅਤੇ ਅਗਰ ਹੀ ਪੈਣ ਲੱਗ ਪਿਆ ਸੀ ਕਿ ਅਚਾਨਕ ਹੀ ਇੱਕ ਹੋਰ ਭਾਣਾ ਵਰਤ ਗਿਆ। Nanded ਵਿਖੇ ਹੀ ਇੱਕ ਦਿਨ ਦੀਵਾਨ ਵਿੱਚ ਹਾਜ਼ਰ ਹੋਏ ਇੱਕ ਸੁਦਾਗਰ ਨੇ ਇੱਕ ਭਾਰੀ ਕਮਾਨ ਭੇਟ ਕੀਤੀ, ਜਿਸ ਨੂੰ ਵੇਖ ਕੇ ਸ਼ਸਤਰਾਂ ਦੇ ਰਸਿਕ ਦਸ਼ਮੇਸ਼ ਪਿਤਾ ਜੀ ਅਤੀ ਪ੍ਰਸੰਨਤਾ ਵਿੱਚ ਆਏ ਅਤੇ ਰੋਹ ਨਾਲ ਚਿੱਲਾ ਚੜਾਉਣ ਲੱਗੇ। ਚਿੱਲਾ ਤਾਂ ਚੜ੍ਹ ਗਿਆ, ਪਰ ਨਾਲ ਹੀ ਜ਼ਖਮ ਵੀ ਟਾਂਕੇ ਕੜ-ਕੜ ਕਰਕੇ ਟੁੱਟ ਗਏ, ਜਿਨ੍ਹਾਂ ਨੂੰ ਮੁੜ ਸਿਉਣਾ ਤੇ ਗੁਰੂ ਜੀ ਨੇ ਸੰਗਤਾਂ ਨੂੰ ਵਰਜ ਦਿੱਤਾ ਤੇ ਕਿਹਾ ਕਿ ਜੋ ਖੇਡ ਵਰਤਣੀ ਸੀ ਉਹ ਵਰਤ ਗਈ ਹੈ, ਹੁਣ ਸਾਡਾ ਅੰਤਮ ਸਮਾਂ ਨਜ਼ਦੀਕ ਆ ਗਿਆ ਹੈ, ਸੋ ਕਿਸੇ ਕਿਸਮ ਦੇ ਹੀਲੇ ਇਲਾਜ ਕਰਕੇ ਨਿਰਮੂਲ ਤੇ ਬੇਮਾਇਨੇ ਹਨ। ਇਹ ਅਟਲ ਬਚਨ ਸੁਣ ਕੇ ਸੰਗਤ ਵਿੱਚ ਬੈਰਾਗ ਛਾ ਗਿਆ। ਸੰਮਤ ਸਤਰਾਂ ਸੌ ਪੈਂਹਠ ਕੱਤਕ ਸੁਦੀ ਦੂਜ ਦੇ ਦਿਨ ਕਲਗੀਧਰ ਪਾਤਸ਼ਾਹ ਨੇ ਖਾਲਸਾ ਪੰਥ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੁਗੋ ਜੁਗ ਅਟਲ ਗੁਰਤਾ ਗੱਦੀ ਦੀ ਸੋਪਣਾ ਕੀਤੀ। ਗੁਰੂ ਗ੍ਰੰਥ ਸਾਹਿਬ ਜੀ ਅੱਗੇ ਪੰਜ ਪੈਸੇ ਔਰ ਨਾਰੀਅਲ ਭੇਟਾ ਕਰਕੇ ਆਪਣਾ ਸੀਸ ਝੁਕਾਇਆ ਔਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਥਾਪਿਆ। ਸਭ ਸਿੱਖਨ ਕੋ ਇੱਕ ਹੁਕਮ ਸੁਣਾਇਓ। ਸ੍ਰੀ ਮੁਖਵਾਕ ਦੋਹਰਾ। ਆਗਿਆ ਭਈ ਅਕਾਲ ਕੀ ਤਭੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਕੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੈ। ਇਸ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਹ ਹੁਕਮਨਾਮਾ ਆਇਆ। ਅਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ। ਮਨ ਇੱਛੇ ਸੋਈ ਫਲ ਪਾਏ ਕਰਤੇ ਆਪ ਵਸਾਇਆ ਰਾਮ। ਕਰਤੇ ਆਪ ਵਸਾਇਆ ਸਰਬ ਸੁਖ ਪਾਇਆ। ਪੁੱਤ ਭਾਈ ਸਿੱਖ ਵਿਗਾਸੇ ਗੁਣ ਗਾਵੇ ਪੂਰਨ ਪਰਮੇਸ਼ਰ ਕਾਰਜ ਆਇਆ ਰਾਸੇ। ਪ੍ਰਭ ਆਪ ਸੁਆਮੀ ਆਪੇ ਰਾਖਾ ਆਪ ਪਿਤਾ ਆਪ ਮਾਇਆ। ਕਹੋ ਨਾਨਕ ਸਤਿਗੁਰ ਬਲਿਹਾਰੀ ਜਿਨ ਇਹ ਥਾਨ ਸੁਹਾਇਆ।
ਇਸ ਮਹਾਂਵਾਕ ਪਿੱਛੋਂ ਗੁਰੂ ਸਾਹਿਬ ਨੇ ਸਰਬੱਤ ਸਿੱਖ ਸੰਗਤ ਨੂੰ ਬਚਨ ਕੀਤਾ ਕਿ ਜੁਗਾ ਜੁਗਤ ਇਸ ਪਾਵਨ ਪਵਿੱਤਰ ਹੋਈ ਧਰਤੀ ਦਾ ਨਾਮ ਸ੍ਰੀ ਅਬਚਲ ਨਗਰ ਹੋਇਆ। ਇਸ ਅਵਸਰ ਤੇ ਜੈਕਾਰੇ ਗਜਾਏ ਗਏ ਅਤੇ ਅਟੁੱਟ ਪ੍ਰਸਾਦ ਲੰਗਰ ਸਮੂਹ ਸਾਧ ਸੰਗਤ ਵਿੱਚ ਵਰਤਾਇਆ ਗਿਆ। ਕੱਤਕ ਸੁਦੀ ਪੰਜਵੀਂ ਵਾਲੇ ਦਿਨ ਭਾਰੀ ਦੀਵਾਨ ਸਜਿਆ, ਜਿਸ ਵਿੱਚ ਰਾਗੀ ਸਿੰਘਾਂ ਨੇ ਅਤਿ ਪਿਆਰ ਨਾਲ ਧੁਰ ਦੀ ਬਾਣੀ ਦਾ ਵਿਰਾਗਮਈ ਕੀਰਤਨ ਕੀਤਾ। ਉਪਰੰਤ ਅਟੁੱਟ ਕੀਰਤਨ ਵਰਤਾਇਆ। ਦੂਰ ਦੂਰ ਤੋਂ ਆਈਆਂ ਸੰਗਤਾਂ ਨੂੰ ਗੁਰੂ ਜੀ ਨੂਰਾਨੀ ਦੀਦਾਰ ਕਰਕੇ ਅੰਮ੍ਰਿਤਮਈ ਬਚਨ ਸੁਣੇ ਤੇ ਹਿਰਦੇ ਵਸਾ ਕੇ ਆਪਣਾ ਜਨਮ ਸਕਾਰਤ ਕੀਤਾ। ਗੁਰੂ ਜੀ ਨੇ ਇਹ ਵੱਡੀ ਚੰਦਨ ਦੀ ਚਿਖਾ ਤਿਆਰ ਕਰਕੇ ਆਸ-ਪਾਸ ਸੁੰਦਰ ਕਨਾਤਾਂ ਤਣਵਾ ਦਿੱਤੀਆਂ ਅਤੇ ਬਚਨ ਕੀਤਾ ਕਿ ਅੱਜ ਰਾਤੀ ਅਸੀਂ ਅੰਦਰ ਪ੍ਰਵੇਸ਼ ਕਰਾਂਗੇ, ਤੁਸੀਂ ਨਿਰਬਾਣ ਕੀਰਤਨ ਦੀ ਝੜੀ ਲਗਾਈ ਰੱਖਣੀ ਅਤੇ ਅੰਦਰ ਝਾਤੀ ਨਹੀਂ ਮਾਰਨੀ। ਡੇਢ ਪਹਿਰ ਰਾਤ ਰਹਿੰਦੀ ਤਾਂ ਦਾ ਸਮਾਂ ਸੀ ਜਦੋਂ ਗੁਰੂ ਜੀ ਨੇ ਸੰਪੂਰਨ ਬਸਤਰ ਸ਼ਸਤਰ ਸਜਾ ਕੇ ਅਰਦਾਸਾ ਸੋਧਿਆ ਖਾਲਸੇ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਗਜਾਈ ਅਤੇ ਕਨਾਤਾਂ ਅੰਦਰ ਪ੍ਰਵੇਸ਼ ਕਰ ਗਏ। ਪਰਮ ਪੁਰਖ ਕੇ ਦਾਸ ਜਗਤ ਤਮਾਸ਼ਾ ਦੇਖਣ ਉਪਰੰਤ ਬਚਿੱਤਰ ਨਾਟਕ ਖੇਡਦੇ ਹੋਏ ਸੰਪਤ ਸਤਾਰਾਂ ਸੌ ਪੈਂਸਠ ਸੁਦੀ ਪੰਚਮੀ ਦੇ ਦਿਨ ਪਰਮ ਪੁਰਖ ਪਰਮਾਤਮਾ ਵਿੱਚ ਅਭੇਦ ਹੋ ਗਏ। ਜਦੋਂ ਚਿਖਾ ਠੰਡੀ ਹੋਣ ਤੇ ਫਰੋਲੀ ਗਈ ਤਾਂ ਸਿਰਫ ਦਸਤਾਰ ਵਿੱਚ ਸਜਾਉਣ ਵਾਲੀ ਇੱਕ ਛੋਟੀ ਕਿਰਪਾਨ ਹੀ ਮਿਲੀ, ਜਿਸ ਨੂੰ ਇਸ ਅਸਥਾਨ ਤੇ ਸੰਥਾਪਕ ਕਰਕੇ ਬੜਾ ਥੜਾ ਬਣਾਇਆ ਗਿਆ। ਉਹ ਸਥਾਨ ਅੱਜ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਸਥਾਪਿਤ ਹੈ। ਸੰਗਤ ਜੀ, ਇਹ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜੀਵਨ ਦੇ ਕੁਝ ਅੰਸ਼। ਉਹਨਾਂ ਦੇ ਜੀਵਨ ਵਿੱਚ ਉਹਨਾਂ ਨੇ ਬਹੁਤ ਹੀ ਕੌਤਕ ਕੀਤੇ। ਸਾਰੇ ਕੌਤਕ ਇਹਦੇ ਵਿੱਚ ਦਿਖਾਣੇ ਜਾਂ ਦੱਸਣੇ ਸੰਭਵ ਨਹੀਂ ਸਨ। ਅਸੀਂ ਆਪ ਜੀ ਨੂੰ ਅਗਲੀ ਵੀਡੀਓ ਵਿੱਚ ਹੋਰ ਵੀ ਅਦੁੱਤੀ ਘਟਨਾਵਾਂ ਦੱਸਾਂਗੇ। ਅਗਲੇ ਵੀਡੀਓ ਦਾ ਇੰਤਜ਼ਾਰ ਕਰੋ ਔਰ ਇੰਦਰਜੀਤ ਨੂੰ ਇਜਾਜ਼ਤ ਦਿਓ। ਫਿਰ ਮਿਲਾਂਗੇ ਇੱਕ ਨਵੇਂ ਐਪੀਸੋਡ ਨਾਲ, ਨਵੀਂ ਯਾਤਰਾ ਨਾਲ, ਨਵੇਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਨਾਲ। ਤਾਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤਾਂ ਕਿ ਹੋਰ ਸੰਗਤਾਂ ਵੀ ਇਸ ਦਾ ਲਾਭ ਖੱਟ ਸਕਣ।
ਤਬੈ ਚਲਾਇਓ ਪੰਥ। ਆਗਿਆ ਭਈ ਅਕਾਲ ਤਬੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਮਾਨਿਓ ਗ੍ਰੰਥ, ਗੁਰੂ ਮਾਨਿਓ ਗ੍ਰੰਥ।